ਵੀਰ ਲਾਈਵ ਤੇ, ਤੇ ਫਿਰ ਕਰਦੇ ਹਾਂ ਗੱਲ ਤੁਹਾਡੇ ਨਾਲ ਪੰਜਾਬ ਦੇ ਪ੍ਰਤੀ ਇੱਕ ਪੰਜਾਬ ਦੀ ਐਸੀ ਖਬਰ ਜਿਹੜੀ ਦਿਲ ਨੂੰ ਦਹਿਲਾ ਦੇਣ ਵਾਲੀ ਖਬਰ ਹੈ। ਤਾਂ ਜਿੰਨੇ ਵੀ ਨੌਜਵਾਨ ਲਾਈਵ ਤੇ ਜੁੜੋਗੇ, ਮੇਰਾ ਵੀਰ ਸ਼ੇਅਰ ਜ਼ਰੂਰ ਕਰਦੇ ਰਹੋ ਤਾਂ ਕਿ ਹੋਰ ਬਹੁਤ ਸਾਰੇ ਸਾਡੇ ਪੰਜਾਬ ਦੇ ਭੈਣ ਭਰਾਵਾਂ ਤੱਕ ਇਹ ਗੱਲ ਜਾਵੇ। ਤਾਂ ਜ਼ਰੂਰੀ ਮੁੱਦਾ ਜਿਹੜਾ ਉਹ ਅੱਜ ਤੁਹਾਡੇ ਨਾਲ ਸਾਂਝੀ ਕਰਨੀ ਹੈ ਗੱਲ। ਆ ਜਾਓ ਮੇਰਾ ਵੀਰ, ਆ ਜਾਓ ਮੇਰਾ ਵੀਰ। ਜਿੰਨੇ ਸਾਥੀ ਤੁਸੀਂ ਜੁੜੋਗੇ ਤੇ ਸ਼ੇਅਰ ਕਰਦੇ ਰਹੋ ਮੇਰਾ ਵੀਰ। ਜਿੰਨੇ ਸਾਥੀ ਤੁਸੀਂ ਜੁੜੋਗੇ ਤੇ ਸ਼ੇਅਰ ਕਰਦੇ ਰਹੋ ਮੇਰਾ ਵੀਰ। ਜਿੰਨੇ ਸਾਥੀ ਤੁਸੀਂ ਜੁੜੋਗੇ। ਪੰਜਾਬ ਦੇ ਵਿੱਚ ਜਿਹੜੀ ਇੱਕ ਛੋਟੀ ਜਿਹੀ ਕੁੜੀ ਨਾਲ ਘਟਨਾ ਵਾਪਰੀ ਹੈ, ਉਸ ਮੁੱਦੇ ਪ੍ਰਤੀ ਮੈਂ ਤੁਹਾਡੇ ਨਾਲ ਗੱਲ ਸਾਂਝੀ ਕਰਨੀ ਹੈ ਜਿਹੜੀ ਕਿ ਬੜੀ ਹੀ ਅਹਿਮ ਹੈ। ਜ਼ਰੂਰੀ ਗੱਲਾਂ ਜਿਹੜੀਆਂ ਤੁਹਾਡੇ ਨਾਲ ਮੈਂ ਸ਼ੇਅਰ ਕਰੂੰਗਾ। ਪੰਜਾਬ ਦੇ ਵਿੱਚ ਇੱਕ ਬੀਤੇ ਦਿਨੀ ਜਿਹੜੀ ਕੁੜੀ ਦੇ ਨਾਲ ਘਟਨਾ ਵਾਪਰੀ, ਇੱਕ ਬੱਚੀ ਦੇ ਨਾਲ, ਦੋ ਸਾਲ ਦੀ ਬੱਚੀ ਦੇ ਨਾਲ, ਉਹਦੇ ਬਾਰੇ ਤੁਹਾਡੇ ਨਾਲ ਮੈਂ ਗੱਲ ਬਹੁਤ ਵੱਡੀ ਜਿਹੜੀ ਗੱਲ ਸਾਂਝੀ ਕਰੂੰਗਾ ਤੇ ਇੱਕ ਵੀਡੀਓ ਦਾ ਜ਼ਿਕਰ ਕਰਾਂਗੇ ਆਪਾਂ, ਜਿਹੜੀ ਆਪਾਂ ਅਪਲੋਡ ਵੀ ਕਰ ਚੁੱਕੇ ਹਾਂ, ਲੇਟੈਸਟ ਵੀਡੀਓ ਹੈ। ਔਰ ਜਿੰਨੇ ਵੀ ਸਾਥੀ ਤੁਸੀਂ ਜੁੜੋਗੇ, ਮੇਰੀ ਅਪੀਲ ਆ, ਬੇਨਤੀ ਹੈ, ਵੱਡੇ ਪੱਧਰ ਤੇ ਯਾਨੀ ਆਪਣੇ ਗਰੁੱਪਾਂ ਦੇ ਵਿੱਚ ਇਸ ਲਾਈਵ ਨੂੰ ਪਾ ਦੇਣਾ ਤਾਂ ਕਿ ਹੋਰ ਬਹੁਤ ਸਾਰੇ ਸਾਥੀਆਂ ਤੱਕ ਇਹ ਖਬਰ ਜਾਵੇ। ਔਰ ਜਿਹੜੀ ਵੀਡੀਓ ਦਾ ਮੈਂ ਤੁਹਾਡੇ ਸਾਹਮਣੇ ਜ਼ਿਕਰ ਕਰੂੰਗਾ, ਉਹਨੂੰ ਸੁਣ ਕੇ ਸ਼ੇਅਰ ਜ਼ਰੂਰ ਕਰਨੀ ਹੈ, ਕਿਉਂਕਿ ਪੰਜਾਬ ਦੇ ਵਿੱਚ ਜਿਹੜੀ ਇਹ ਘਟਨਾ ਹੋਈ ਹੈ, ਯਾਨੀ ਇੱਕ ਦੋ ਸਾਲ ਦੀ ਬੱਚੀ ਹੈ, ਉਹਦੇ ਆਪਣੇ ਹੀ ਪਿਤਾ ਦੁਆਰਾ ਯਾਨੀ ਇਹ ਅੰਜਾਮ ਦਿੱਤਾ ਗਿਆ, ਰੇਪ ਕੀਤਾ ਗਿਆ। ਦੋ ਸਾਲ ਦੀ ਬੱਚੀ, ਇੱਕ ਰੱਬ ਰੂਪ ਬੱਚਾ ਜਿਹੜਾ ਕਹਿ ਸਕਦੇ ਆਪਾਂ। ਤਾਂ ਪੰਜਾਬੀਆਂ ਨੂੰ ਸਾਰਿਆਂ ਨੂੰ ਅਪੀਲ ਆ ਬਾਈ, ਜਿੰਨੇ ਵੀ ਸਾਡੇ ਸੱਜਣ ਮਿੱਤਰ ਜੁੜਨਗੇ ਬਾਹਰੋਂ ਅੰਦਰੋਂ ਕਿਤੋਂ ਵੀ ਹੋਣਗੇ, ਚਾਹੇ ਮੁਲਕਾਂ ਚੋਂ ਆ ਚਾਹੇ ਸਾਡੇ ਪੰਜਾਬ ਦੇ ਵਿੱਚੋਂ, ਸ਼ੇਅਰ ਜ਼ਰੂਰ ਕਰ ਲਿਓ ਲਾਈਵ ਨੂੰ ਤਾਂ ਕਿ ਬਹੁਤ ਸਾਰੇ ਨੌਜਵਾਨ ਹੋਰ ਵੀ ਜੁੜ ਸਕਣ। ਔਰ ਉਸ ਤੋਂ ਬਾਅਦ ਆਪਾਂ ਜਿਹੜੀ ਵੀਡੀਓ ਦਾ ਜ਼ਿਕਰ ਕਰਾਂਗੇ, ਉਹ ਵੀ ਤੁਹਾਨੂੰ ਮੈਂ ਦੱਸਦਾ ਕਿ ਜਿਹੜੀ ਲੇਟੈਸਟ ਵੀਡੀਓ ਹੈ ਉਹਦੇ ਵਿੱਚ ਮੈਂ ਪੂਰੀ ਯਾਨੀ ਉਹਦੀ ਮਾਂ ਕੀ ਕਹਿ ਰਹੀ ਹੈ ਉਹ ਵੀ ਦਿਖਾਤਾ, ਤਾਂ ਉਹਨੂੰ ਫਾਂਸੀ ਦੀ ਸਜ਼ਾ ਜਿਹੜੀ ਉਹ ਸਾਰਾ ਮੁਕੰਮਲ ਤੌਰ ਤੇ ਜਾਣੀ ਗੱਲਬਾਤ ਤੁਹਾਨੂੰ ਮੈਂ ਉਸ ਵੀਡੀਓ ਦੇ ਵਿੱਚ ਦੱਸੀ ਹੈ। ਤਾਂ ਉਸ ਵੀਡੀਓ ਨੂੰ ਦੇਖ ਕੇ ਵੀ ਸ਼ੇਅਰ ਕਰਨਾ। ਪਹਿਲਾਂ ਤੁਸੀਂ ਹੁਣ ਲਾਈਵ ਤੇ ਜੁੜ ਕੇ ਪੂਰੀ ਗੱਲਬਾਤ ਸੁਣਿਓ। ਔਰ ਜਿੰਨੇ ਵੀ ਸਾਥੀ ਨਵੇਂ ਹੋਣ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਕਿ ਹਰ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਵੀਡੀਓ ਦਾ। ਔਰ ਜਿੰਨੇ ਵੀ ਸਾਥੀ ਤੁਸੀਂ ਹੁਣ ਜੁੜ ਚੁੱਕੇ ਹੋ ਤਾਂ ਮੇਰਾ ਵੀਰ ਬੇਨਤੀ ਹੈ ਕਿ ਸ਼ੇਅਰ ਕਰਦੇ ਰਹੋ ਲਾਈਵ ਨੂੰ ਤਾਂ ਕਿ ਬਹੁਤ ਸਾਰੀ ਜਨਤਾ ਤੱਕ ਇਹ ਗੱਲ ਪਹੁੰਚ ਜਾਵੇ। ਕਿਉਂਕਿ ਅਕਸਰ ਦੇਖਿਆ ਮੈਂ ਪੰਜਾਬ ਦੇ ਵਿੱਚ ਬਹੁਤ ਸਾਰੇ ਜਿਹੜੇ ਜਿਹੜਾ ਕਿ ਪੰਜਾਬ ਦੇ ਵਿੱਚ ਘਟਨਾਵਾਂ ਵਾਪਰ ਰਹੀਆਂ ਨੇ, ਤਾਂ ਇਹਨਾਂ ਗੱਲਾਂ ਬਾਤਾਂ ਦੇ ਪ੍ਰਤੀ ਪੰਜਾਬ ਦੇ ਮੁੱਦਿਆਂ ਤੇ ਹੀ ਜਿਹੜਾ ਕਿ ਆਪਣਾ ਕੰਮ ਹੈ। ਤਾਂ ਉਹ ਵੀਡੀਓ ਮੈਂ ਬੜੀ ਇੱਕ ਜ਼ਬਰਦਸਤ ਜਿਹੜਾ ਕਿ ਉਹਦੇ ਵਿੱਚ ਮੈਸੇਜ ਹੈ ਜਿਹੜਾ ਪੂਰੇ ਪੰਜਾਬ ਤੱਕ ਪਹੁੰਚਣਾ ਜ਼ਰੂਰੀ ਹੈ, ਕਿਉਂਕਿ ਛੋਟੀ ਜਿਹੀ ਬੱਚੀ ਦੇ ਨਾਲ ਜਿਹੜੀ ਘਟਨਾ ਨੂੰ ਅੰਜਾਮ ਦਿੱਤਾ ਉਹਦੇ ਪਿਓ ਨੇ ਹੀ ਦਿੱਤਾ, ਤਾਂ ਉਸ ਨੂੰ ਆਪਾਂ ਵੀ ਅੰਜਾਮ ਤੱਕ ਪਹੁੰਚਾਉਣਾ ਤਾਂ ਕਿ ਪੰਜਾਬ ਦੇ ਬੱਚੇ ਬੱਚੇ ਨੂੰ ਇਹ ਗੱਲ ਦਾ ਪਤਾ ਲੱਗੇ ਕਿ ਸਾਡੇ ਪੰਜਾਬ ਦੇ ਵਿੱਚ ਇਹੋ ਜਿਹੇ ਪਿਓ ਵੀ ਹੈਗੇ ਨੇ ਜਿਹੜੇ ਰਾਖਸ਼ ਬਣ ਜਾਂਦੇ ਨੇ। ਤੇ ਇਸ ਖਬਰ ਨੂੰ ਸ਼ੇਅਰ ਕਰਨਾ ਸਾਰਿਆਂ ਦਾ ਫਰਜ਼ ਬਣਦਾ। ਤਾਂ ਸਾਰੇ ਹੀ ਪੰਜਾਬੀਆਂ ਨੂੰ ਬੇਨਤੀ ਆ ਬਾਈ, ਵੱਡੇ ਪੱਧਰ ਤੇ ਜੁੜਦੇ ਰਹਿਣ ਤੇ ਬਾਕੀ ਮੇਰਾ ਵੀਰ ਸ਼ੇਅਰ ਕਰੀ ਚੱਲਿਓ। ਦੇਖੋ, ਦੋ ਸਾਲ ਦੀ ਬੱਚੀ ਸੀ ਇਹ, ਨਾਭੇ ਦੀ ਘਟਨਾ ਹੈਗੀ, ਪੰਜਾਬ ਦਾ ਨਾਭਾ ਜਿਹੜਾ ਸ਼ਹਿਰ ਹੈ, ਨਾਭੇ ਦੇ ਵਿੱਚ ਦੋ ਸਾਲ ਦੀ ਬੱਚੀ ਨਾਲ ਇੱਕ ਆਪਣੇ ਹੀ ਪਿਤਾ ਵੱਲੋਂ ਇਹ ਅੰਜਾਮ ਦਿੱਤਾ ਗਿਆ, ਜਿਹੜਾ ਕਿ ਉਹ ਬੰਦਾ ਹੁਣ ਜੇਲ੍ਹ ਦੇ ਅੰਦਰ ਇੱਕ ਯਾਨੀ ਕੈਦੀਆਂ ਤੋਂ ਕੁੱਟ ਵੀ ਖਾ ਰਿਹਾ। ਫਾਂਸੀ ਦੀ ਸਜ਼ਾ ਮੰਗ ਸੀ ਪੰਜਾਬ ਦੇ ਲੋਕਾਂ ਦੀ। ਮੈਂ ਤੁਹਾਡੇ ਤੋਂ ਵੀ ਪੁੱਛਣਾ ਚਾਹੁੰਦਾ, ਮੈਂ ਦੋ ਵੀਡੀਓ ਅਪਲੋਡ ਕੀਤੀਆਂ ਸੀ ਉਸੇ ਬੱਚੀ ਤੇ, ਅੱਜ ਤੀਸਰਾ ਵੀਡੀਓ ਅਪਲੋਡ ਕਰ ਦਿੱਤਾ ਹੈ। ਤਾਂ ਉਹਨਾਂ ਵੀਡੀਓ ਦੇ ਵਿੱਚ ਜਿਹੜੀਆਂ ਪਹਿਲਾਂ ਵਾਲੀਆਂ ਦੋ ਵੀਡੀਓ ਨੇ, ਉਹਨਾਂ ਦੇ ਵਿੱਚ ਪੂਰੇ ਪੰਜਾਬ ਭਰ ਦੇ ਲੋਕਾਂ ਨੇ, ਬਾਹਰਲੇ ਲੋਕਾਂ ਨੇ ਵੀ ਮੁਲਕਾਂ ਦੇ ਵਿੱਚ ਇਹੀ ਲਿਖਿਆ ਕਿ ਇਹਨੂੰ ਦਰਿੰਦੇ ਨੂੰ ਫਾਂਸੀ ਹੋਣੀ ਚਾਹੀਦੀ ਹੈ। ਇਹੀ ਮੰਗ ਰਹੀ ਪੂਰੇ ਪੰਜਾਬ ਦੀ, ਪੂਰੀ ਜਨਤਾ ਦੀ, ਜਿੰਨੇ ਸਾਡੇ ਭਰਾ ਸਾਡੇ ਨਾਲ ਜੁੜੇ ਹੋਏ ਨੇ ਚੈਨਲ ਤੇ, ਸਾਰਿਆਂ ਦੀ ਇਹ ਮੰਗ ਰਹੀ ਹੈ ਕਿ ਉਸ ਦਰਿੰਦੇ ਨੂੰ ਫਾਂਸੀ ਹੋਣੀ ਚਾਹੀਦੀ ਹੈ। ਤਾਂ ਉਹ ਜਿਹੜੀ ਮੰਗ ਸੀ ਪੰਜਾਬ ਦੇ ਲੋਕਾਂ ਦੀ, ਉਹ ਸਿਰੇ ਚੜ੍ਹ ਗਈ ਹੈ। ਤਾਂ ਹੁਣ ਮੈਂ ਤੁਹਾਡੇ ਨਾਲ ਜਿਹੜੇ ਵਿਚਾਰ ਸਾਂਝੇ ਕਰੂੰਗਾ, ਜ਼ਰੂਰੀ ਗੱਲਾਂ ਨੇ ਜਿਹੜੀਆਂ ਉਹ ਸਾਂਝੀਆਂ ਕਰਨੀਆਂ ਨੇ। ਤੇ ਮੇਰੀ ਸਾਰੇ ਸੱਜਣਾਂ ਨੂੰ ਬੇਨਤੀ ਹੈ ਕਿ ਬਾਈ ਲਾਈਵ ਨੂੰ ਦੱਬ ਕੇ ਸ਼ੇਅਰ ਕਰ ਦਿਓ ਮੇਰਾ ਵੀਰ, ਔਰ ਗੱਲ ਜ਼ਰੂਰ ਸੁਣ ਲਿਓ, ਕਿਉਂਕਿ ਪੰਜਾਬ ਦੀ ਉਸ ਬੱਚੀ ਦੀ ਗੱਲ ਹੈ ਜਿਹਦੇ ਨਾਲ ਬਹੁਤ ਵੱਡਾ ਤਸ਼ੱਦਦ ਹੋਇਆ, ਕਿਉਂਕਿ ਇਸ ਗੱਲ ਨੇ ਪੂਰੇ ਪੰਜਾਬ ਤੱਕ ਨਹੀਂ, ਮੈਂ ਕਹੂੰਗਾ ਮੁਲਕਾਂ ਤੱਕ ਇਹ ਗੱਲ ਚਲੀ ਗਈ ਹੈ। ਮਿਲੀਅਨ ਦੇ ਵਿੱਚ ਇਹਨੂੰ ਜਿਹੜੇ ਕਿ ਲੋਕ ਨੇ ਉਹ ਵੀ ਸੁਣ ਚੁੱਕੇ ਨੇ।
ਪੰਜਾਬ ਦੇ ਵਿੱਚੋਂ ਸਾਡੇ ਜਿੰਨੇ ਵੀ ਸਾਡੇ ਸਾਥੀ ਜੁੜਨਗੇ, ਸਾਰਿਆਂ ਨੂੰ ਅਪੀਲ ਆ ਬਾਈ, ਇੱਕ ਤਾਂ ਵੱਡੇ ਪੱਧਰ ਤੇ ਲਾਈਵ ਸ਼ੇਅਰ ਕਰ ਲਿਓ। ਨੰਬਰ ਦੂਜਾ, ਇੱਕ ਲੇਟੈਸਟ ਵੀਡੀਓ ਪਾਈ ਹੈ ਜਿਹੜੀ ਮੈਂ ਉਸੇ ਬੱਚੀ ਤੇ ਪਾਈ ਹੈ ਜਿਹਦੇ ਨਾਲ ਇਹ ਘਟਨਾ ਵਾਪਰੀ ਹੈ, ਤੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਦੱਬ ਕੇ ਉਸ ਵੀਡੀਓ ਨੂੰ ਦੇਖ ਕੇ ਸ਼ੇਅਰ ਕਰ ਦੇਣਾ। ਉਹ ਦਰਿੰਦੇ ਨੂੰ ਫਾਂਸੀ ਦੀ ਸਜ਼ਾ ਜਿਹੜੀ ਕਿ ਮੁਕੰਮਲ ਤੌਰ ਤੇ ਮਿਲੂਗੀ ਤੇ ਉਹਨੂੰ ਮਿਲਣ ਜਾ ਰਹੀ ਹੈ। ਪੂਰਾ ਯਾਨੀ ਪ੍ਰੂਫ ਦੇ ਆਧਾਰ ਤੇ ਮੈਂ ਉਹਦੇ ਵਿੱਚ ਇੱਕ ਗੱਲ ਦਿਖਾਈ ਹੈ ਵੀਡੀਓ ਦੇ ਵਿੱਚ ਜਿਹੜੀ ਮੈਂ ਅਪਲੋਡ ਕਰ ਚੁੱਕਿਆ ਹੁਣੇ ਹੀ। ਤਾਂ ਸਾਰੇ ਸੱਜਣਾ ਤੋਂ ਮੈਂ ਵੀ ਪੁੱਛਣਾ ਚਾਹੂੰਗਾ ਕਿ ਪੰਜਾਬ ਦੇ ਜਿੰਨੇ ਵੀ ਭੈਣ ਭਰਾ ਸਾਡੇ ਮੈਨੂੰ ਸੁਣਦੇ ਨੇ, ਤੁਹਾਡਾ ਕੀ ਮੰਨਣਾ ਇਹ ਵੀ ਜ਼ਰੂਰ ਦੱਸਿਓ ਤੇ ਆਪਣੇ ਆਪਣੇ ਇਲਾਕਿਆਂ ਦੇ ਕਮੈਂਟਾਂ ਦੇ ਵਿੱਚ ਨਾਮ ਜ਼ਰੂਰ ਲਿਖ ਦਿਓ ਮੇਰਾ ਵੀਰ, ਕਿਉਂਕਿ ਲਾਈਵ ਆਪਾਂ ਦਿਨ ਦੇ ਵਿੱਚ ਕਦੇ-ਕਦੇ ਕਰਦੇ ਹੁੰਦੇ, ਨਹੀਂ ਰਾਤ ਨੂੰ ਹੀ ਹੁੰਦੀ ਹੈ। ਤਾਂ ਮੈਂ ਬੇਨਤੀ ਕਰ ਰਿਹਾ ਤੁਹਾਨੂੰ ਇੱਕ ਆਪਣੇ ਇਲਾਕਿਆਂ ਦੇ ਨਾਮ ਔਰ ਦੂਜਾ ਕਮੈਂਟਾਂ ਦੇ ਵਿੱਚ ਤੁਹਾਡੀ ਪ੍ਰਤੀਕਿਰਿਆ ਕੀ ਹੈ ਇਸ ਬੱਚੀ ਦੇ ਉੱਤੇ, ਇਹ ਵੀ ਜ਼ਰੂਰ ਜਿਹੜਾ ਕਿ ਲਿਖ ਦਿਓ। ਮੈਂ ਸਮਝਣਾ ਚਾਹੁੰਦਾ ਪੰਜਾਬ ਦੀ ਜਨਤਾ ਇਸ ਗੱਲਾਂ ਦੇ ਪੱਖਾਂ ਦੇ ਵਿੱਚ ਕੀ ਕਹਿੰਦੀ ਹੈ, ਕਿਉਂਕਿ ਜਿਹੜੀ ਉਹ ਕੁੜੀ ਹੈ ਉਹਨੂੰ ਤਾਂ ਨਹੀਂ ਪਤਾ, ਦੋ ਸਾਲ ਦੀ ਬੱਚੀ ਹੈ, ਪਰ ਜਿਹੜਾ ਉਹ ਦਰਿੰਦਾ ਹੈ ਉਸ ਬੰਦੇ ਨੂੰ ਲੋਕਾਂ ਦੀਆਂ ਭਾਵਨਾਵਾਂ ਇਹੀ ਰਹੀਆਂ ਨੇ। ਵੀਡੀਓ ਦੇ ਵਿੱਚ ਵੀ ਮੈਨੂੰ ਜਿਹੜੇ ਕਮੈਂਟ ਆਏ ਨੇ ਕਿ ਬਾਈ ਇਸ ਬੰਦੇ ਨੂੰ, ਦਰਿੰਦੇ ਨੂੰ ਸਜ਼ਾ ਤਾਂ ਫਾਂਸੀ ਦੀ ਮਿਲਣੀ ਚਾਹੀਦੀ ਹੈ। ਸੋ ਲੋਕਾਂ ਦੀ ਜਿਹੜੀ ਉਹ ਗੱਲ ਸੀ, ਉਹ ਭਾਵਨਾ ਸੀ, ਉਹ ਪੂਰੀ ਹੁੰਦੀ ਜਿਹੜੀ ਕਿ ਨਜ਼ਰ ਆ ਗਈ ਹੈ। ਉਹਨੂੰ ਸਜ਼ਾ ਫਾਂਸੀ ਹੀ ਹੈ। ਯਾਨੀ ਉਹਦੇ ਤੇ ਇੱਕ ਧਾਰਾ ਲੱਗੀ ਆ ਪੌਸਕੋ। ਪੌਸਕੋ ਉਸ ਬੰਦੇ ਤੇ ਲੱਗਦੀ ਹੈ ਜਿਹਨੂੰ ਫਾਂਸੀ ਲੱਗਣੀ ਹੋਵੇ। ਤਾਂ ਜਿੰਨੇ ਤੁਸੀਂ ਹੁਣ ਪੰਜਾਬ ਦੇ ਸਾਡੇ ਭੈਣ ਭਰਾਂਗੇ ਇਸ ਗੱਲ ਨੂੰ ਸਮਝ ਸਕਦੇ ਆ ਤੁਸੀਂ ਕਿ ਪੰਜਾਬ ਦੀ ਧਰਤੀ ਨੂੰ ਇੱਕ ਪਾਸੇ ਤਾਂ ਇਹ ਕਿਹਾ ਜਾਂਦਾ ਇਹ ਗੁਰੂਆਂ ਪੀਰਾਂ ਦੀ ਧਰਤੀ ਹੈ, ਯੋਧਿਆਂ ਦੀ ਧਰਤੀ ਹੈ, ਤੇ ਫਿਰ ਇਸੇ ਧਰਤੀ ਦੇ ਉੱਤੇ ਜਦੋਂ ਜ਼ੁਲਮ ਵੱਧ ਜਾਂਦਾ ਵੱਡੇ ਪੱਧਰ ਤੇ, ਫਿਰ ਉਹੀ ਧਰਤੀ ਦਾ ਨਾਮ ਕਲੰਕ ਲਾਉਣ ਵਾਲੇ ਲੋਕਾਂ ਨੂੰ ਫਾਂਸੀ ਤਾਂ ਹੋਣੀ ਚਾਹੀਦੀ ਹੈ ਕਮ ਸੇ ਕਮ, ਇਹ ਜ਼ਰੂਰੀ ਸੀ।
ਤੇ ਜਿੰਨੇ ਸਾਡੇ ਪੰਜਾਬ ਦੇ ਹੁਣ ਤੁਸੀਂ ਦੇਖੀ ਜਾਂਦੇ ਹੋ, ਸਾਰਿਆਂ ਨੂੰ ਹੀ ਅਪੀਲ ਹੈ ਕਿ ਤੁਸੀਂ ਆਪਣੀ ਰਾਏ ਜ਼ਰੂਰ ਸਾਂਝੀ ਕਰ ਲਿਓ ਮੇਰਾ ਵੀਰ। ਕਮੈਂਟਾਂ ਦੇ ਵਿੱਚ ਇਹ ਜ਼ਰੂਰ ਲਿਖਿਓ ਤੁਹਾਡੀ ਪ੍ਰਤੀਕਿਰਿਆ ਕੀ ਹੈ ਪੰਜਾਬ ਦੇ ਪ੍ਰਤੀ, ਕਿਉਂਕਿ ਪੰਜਾਬ ਜੂਝਦਾ ਜਾ ਰਿਹਾ ਹੈ। ਇੱਕ ਪਾਸੇ ਨਸ਼ੇ ਪੱਤਿਆਂ ਦੇ ਨਾਲ, ਇੱਕ ਪਾਸੇ ਇਹੋ ਜਿਹੀਆਂ ਘਟਨਾਵਾਂ ਦੇ ਨਾਲ। ਬੜਾ ਪੰਜਾਬ ਨੇ ਮਾੜਾ ਵਕਤ ਪਹਿਲਾਂ ਵੀ ਦੇਖਿਆ ਤੇ ਅੱਜ ਕਲਯੁੱਗ ਦਾ ਜਿਹੜਾ ਪਹਿਰਾ ਸੀ ਉਹ ਤੇਜ਼ ਹੋ ਚੁੱਕਿਆ। ਕਲਯੁੱਗ ਦੀ ਸ਼ੁਰੂਆਤ ਹੋ ਚੁੱਕੀ ਹੈ ਪੰਜਾਬੀਓ। ਤੇ ਹੁਣ ਮੇਰਾ ਵੀਰ ਇਸ ਗੱਲ ਨੂੰ ਮੁਕੰਮਲ ਤੌਰ ਤੇ ਸਾਰਿਆਂ ਨੂੰ ਪੂਰੀ ਕੜੀ ਨਜ਼ਰ ਦੇ ਨਾਲ ਦੇਖਣਾ ਚਾਹੀਦਾ, ਗੰਭੀਰਤਾ ਦੇ ਨਾਲ ਸੁਣਨਾ ਚਾਹੀਦਾ, ਕਿਉਂਕਿ ਇੱਕ ਪਿਓ ਨੇ ਇਹੋ ਜਿਹੀ ਗੱਲ ਨੂੰ ਅੰਜਾਮ ਦਿੱਤਾ ਹੈ ਜਿਹੜਾ ਕਿ ਸਾਡੇ ਲੋਕ ਕਦੇ ਸੋਚ ਵੀ ਨਹੀਂ ਸਕਦੇ ਸੀ। ਦੇਖੋ ਪੰਜਾਬ ਦੀ ਨੌਜਵਾਨੀ ਤੇ ਪੰਜਾਬ ਦੇ ਲੋਕ ਕਿੱਧਰ ਨੂੰ ਜਾ ਰਹੇ ਨੇ। ਤੇ ਮੇਰਾ ਵੀਰ ਆਪਦੇ ਆਪਦੇ ਕਮੈਂਟਾਂ ਦੇ ਵਿੱਚ ਨਾਮ ਜ਼ਰੂਰ ਲਿਖ ਦਿਓ, ਸ਼ਹਿਰ ਦੇ, ਪਿੰਡ ਦੇ, ਕਿੱਥੋਂ ਤੁਸੀਂ ਦੇਖ ਰਹੇ ਹੋ, ਤਾਂ ਕਿ ਮੈਨੂੰ ਵੀ ਪਤਾ ਲੱਗੇ ਸਾਡੇ ਪੰਜਾਬ ਦੇ ਜਿਹੜੇ ਭੈਣ ਭਰਾ ਜੁੜੇ ਨੇ ਕਿਹੜੇ ਕਿਹੜੇ ਇਲਾਕਿਆਂ ਦੇ ਵਿੱਚ ਇਸ ਵਕਤ ਤੁਸੀਂ ਦੇਖੀ ਜਾਂਦੇ ਹੋ, ਕਿਉਂਕਿ ਜਿਹੜੀਆਂ ਜ਼ਰੂਰੀ ਗੱਲਾਂ ਨੇ ਉਹੀ ਤੁਹਾਡੇ ਨਾਲ ਮੈਂ ਕਰਦਾ ਹੁੰਨਾ ਤੇ ਤੁਸੀਂ ਆਪਣੀ ਆਪਣੀ ਪ੍ਰਤੀਕਿਰਿਆ ਜ਼ਰੂਰ ਦਿਓ ਮੇਰਾ ਵੀਰ। ਕਮੈਂਟਾਂ ਦੇ ਵਿੱਚ ਸਾਥੀਓ ਆਪਦੀ ਰਾਏ ਜ਼ਰੂਰ ਧਰਿਓ ਕਿ ਜਿਹੜਾ ਇਸ ਬੱਚੀ ਦੇ ਨਾਲ ਵਾਪਰਿਆ ਉਹਦੇ ਪਿਓ ਨੇ ਹੀ ਯਾਨੀ ਸਾਰਾ ਅੰਜਾਮ ਦਿੱਤਾ ਹੈ। ਇਸ ਗੱਲ ਨੂੰ ਤੁਸੀਂ ਕਿਵੇਂ ਦੇਖਦੇ ਹੋ ਬਈ? ਇਹ ਉਹੀ ਪੰਜਾਬ ਆ ਜਿਹਨੂੰ ਕਹਿੰਦੇ ਨੇ ਵੀ ਗੁਰੂਆਂ ਦੀ ਧਰਤੀ, ਸਾਡੇ ਯੋਧੇ ਯੋਧਿਆਂ ਦੀ ਧਰਤੀ, ਕਿਉਂਕਿ ਬਈ ਧਰਤੀ ਤਾਂ ਉਹੀ ਹੈ, ਧਰਤੀ ਦੇ ਉੱਤੇ ਬੈਠੇ ਲੋਕ ਬਦਲ ਚੁੱਕੇ ਨੇ।
ਜਿਹੜਾ ਕਿ ਵੱਡੇ ਪੱਧਰ ਤੇ ਤਸ਼ੱਦਦ ਹੋਣ ਲੱਗ ਗਿਆ ਬੱਚਿਆਂ ਦੇ ਨਾਲ, ਬੱਚੀਆਂ ਦੇ ਨਾਲ ਰੇਪ ਹੋਣ ਲੱਗ ਗਏ ਯਾਰ। ਪਹਿਲਾਂ ਤਾਂ ਵੱਡੀਆਂ ਬੱਚੀਆਂ ਦੇ ਨਾਲ ਹੁੰਦੇ ਸੀ, ਹੁਣ ਤਾਂ ਦੋ ਸਾਲ ਦੀ ਬੱਚੀ ਹੈ ਜਿਹਨੂੰ ਆਪਾਂ ਕਹਿ ਸਕਦੇ ਹਾਂ ਵੀ ਰੱਬ ਦਾ ਰੂਪ ਹੈ, ਤੇ ਉਹਦੇ ਨਾਲ ਯਾਰ ਕਮਾਲ ਹੋ ਗਈ ਪੰਜਾਬ ਦੇ ਇਹਨਾਂ ਦਰਿੰਦਿਆਂ ਦੀ। ਇਹ ਦਰਿੰਦਿਆਂ ਨੂੰ ਫਾਂਸੀ ਵੀ ਨਹੀਂ, ਮੈਂ ਕਹਿੰਦਾ ਹੋਰ ਵੀ ਕੜੀ ਸਜ਼ਾ ਮਿਲਣੀ ਚਾਹੀਦੀ ਹੈ ਵੀ ਨਾ ਤਾਂ ਇਹਨਾਂ ਨੂੰ ਮੌਤ ਆਵੇ ਤੇ ਨਾ ਇਹ ਜਿਉਂਦਿਆਂ 'ਚ ਰਹਿਣ ਨਾ ਮਰਿਆਂ 'ਚ। ਠੀਕ ਹੈ ਜੀ। ਬਾਕੀ ਤੁਹਾਡੀ ਜਿਹੜੀ ਵੀ ਪ੍ਰਕਿਰਿਆ ਹੁੰਦੀ ਹੈ ਜ਼ਰੂਰ ਦੱਸ ਦਿਆ ਕਰੋ ਤੇ ਉਸ ਤੇ ਆਪਾਂ ਰਿਐਕਸ਼ਨ ਵੀ ਲੈਂਦੇ ਹਾਂ, ਉਸ ਤੇ ਗੌਰ ਵੀ ਕਰਦੇ ਹਾਂ, ਵੀਡੀਓ ਤੱਕ ਬਣਾ ਦਿੰਦਾ ਮੈਂ ਜਦੋਂ ਪਬਲਿਕ ਦੇ ਕਮੈਂਟ ਆਉਣ ਕਿ ਭਾਈ ਆਹ ਗੱਲਬਾਤ ਇਸ ਤਰ੍ਹਾਂ ਲੱਗਦੀ ਹੈ। ਇਸ ਕਰਕੇ ਮੈਂ ਤੁਹਾਨੂੰ ਕਹਿਣਾ ਕਿ ਜਿੰਨੇ ਵੀ ਸਾਡੇ ਸਾਥੀ ਜੁੜੇ ਹੁੰਦੇ ਹੋ, ਇੱਕ ਤਾਂ ਆਪਦੇ ਆਪਦੇ ਇਲਾਕਿਆਂ ਦੇ ਨਾਮ ਜ਼ਰੂਰ ਲਿਖ ਦਿਆ ਕਰੋ। ਲਿਖੋ ਮੇਰਾ ਵੀਰ, ਤੁਹਾਡੀ ਰਾਏ ਕੀ ਹੈ, ਫਿਰ ਮੈਂ ਤੁਹਾਡੇ ਜਵਾਬ ਦੇਵਾਂਗਾ। ਆਪਦੀ ਆਪਦੀ ਰਾਏ ਜ਼ਰੂਰ ਧਰ ਦਿਓ ਸਾਥੀਓ। ਤੇ ਜਿਹੜੀ ਮੈਂ ਵੀਡੀਓ ਅਪਲੋਡ ਕੀਤੀ ਹੈ ਉਸੇ ਬੱਚੀ ਤੇ ਕੀਤੀ ਹੈ ਜਿਹਦੇ ਨਾਲ ਇਹ ਘਟਨਾ ਵਾਪਰੀ ਹੈ, ਉਸੇ ਹੀ ਬੱਚੀ ਤੇ। ਉਹ ਦਰਿੰਦੇ ਨੂੰ ਫਾਂਸੀ ਮਿਲਣ ਜਾ ਰਹੀ ਹੈ, ਫਾਂਸੀ। ਇਹੀ ਮੰਗ ਸੀ ਪੰਜਾਬ ਦੀ ਜਨਤਾ ਦੀ। ਜਿਹੜੀਆਂ ਮੈਂ ਪਹਿਲਾਂ ਦੋ ਵੀਡੀਓ ਪਾਈਆਂ ਉਹਦੇ ਵਿੱਚ ਹਰ ਕਿਸੇ ਨੇ ਇਹੀ ਕਿਹਾ ਵੀ ਇਸ ਦਰਿੰਦੇ ਨੂੰ ਫਾਂਸੀ ਮਿਲਣੀ ਚਾਹੀਦੀ ਹੈ ਬਾਈ। ਤੇ ਉਹੀ ਪੰਜਾਬ ਦੀ ਜਨਤਾ ਦੀ ਜਿਹੜੀ ਗੱਲ ਪੂਰੀ ਹੋ ਰਹੀ ਹੈ। ਤੇ ਤੁਸੀਂ ਓਹੋ ਉਸ ਵੀਡੀਓ ਨੂੰ ਦੇਖ ਕੇ ਸ਼ੇਅਰ ਜ਼ਰੂਰ ਕਰ ਦਿਓ ਮੇਰਾ ਵੀਰ। ਤੁਹਾਡੀ ਹਲੇ ਕਿਸੇ ਦੀ ਵੀ ਪ੍ਰਕਿਰਿਆ ਨਹੀਂ ਆਈ ਬਾਈ। ਇਸੇ ਕਰਕੇ ਕਹਿਣਾ ਹੁੰਦਾ ਮੈਂ ਵੀ ਪੰਜਾਬ ਦੇ ਜਿੰਨੇ ਵੀ ਸਾਡੇ ਸਾਥੀ ਭੈਣ ਭਰਾ ਤੁਸੀਂ ਜੁੜਦੇ ਹੋ ਤਾਂ ਲਾਈਵ ਤੇ ਜ਼ਰੂਰ ਕਮੈਂਟ ਕਰਿਆ ਕਰੋ। ਸਿੱਧੀ ਗੱਲਬਾਤ ਤੁਹਾਡੇ ਨਾਲ ਜਿਹੜੀ ਹੁੰਦੀ ਹੈ ਉਹ ਜ਼ਰੂਰੀ ਹੈ।
ਹਾਂ ਜੀ ਪੰਜਾਬ ਵਾਲਿਓ, ਕਰੋ ਮੇਰਾ ਵੀਰ ਕਮੈਂਟ, ਫਿਰ ਮੈਂ ਨਹੀਂ ਲਾਈਵ ਸਮਾਪਤ ਕਰਨ ਲੱਗਿਆ ਬਾਈ। ਜੇ ਤਾਂ ਤੁਹਾਡੀ ਕੋਈ ਪ੍ਰਕਿਰਿਆ ਆਉਂਦੀ ਤਾਂ ਆਪਾਂ ਲਾਈਵ ਤੇ ਰਹਿੰਦੇ ਹਨਾ, ਜ਼ਰੂਰੀ ਹੁੰਦਾ ਬਾਈ। ਤੁਹਾਡੇ ਤੋਂ ਮੈਂ ਰਾਏ ਜਾਣਨੀ ਚਾਹੁੰਦਾ ਸੀ ਕਿ ਪੰਜਾਬ ਦੀ ਸਾਡੀ ਆਡੀਅੰਸ, ਸਾਡੇ ਭੈਣ ਭਰਾ ਕੀ ਕਹਿ ਰਹੇ ਨੇ, ਕਿਉਂਕਿ ਜਨਤਾ ਹੀ ਸਭ ਤੋਂ ਵੱਡੀ ਹੁੰਦੀ ਹੈ। ਉਹ ਦਰਿੰਦੇ ਨੂੰ ਜਿਹੜੀ ਫਾਂਸੀ ਦੀ ਸਜ਼ਾ ਮਿਲਣ ਜਾ ਰਹੀ ਹੈ, ਪੌਸਕੋ ਧਾਰਾ ਲੱਗੀ ਸੀ ਉਹਦੇ ਤੇ, ਜਿਹੜੀ ਫਾਂਸੀ ਵਾਲਿਆਂ ਤੇ ਲਾਈ ਜਾਂਦੀ ਹੈ। ਤਾਂ ਲਿਖੋ ਮੇਰਾ ਵੀਰ, ਆਪਣੀ ਆਪਣੀ ਪ੍ਰਕਿਰਿਆ ਜ਼ਰੂਰ ਲਿਖ ਲਿਓ, ਤਾਂ ਕਿ ਪੰਜਾਬ ਪ੍ਰਤੀ ਮੈਨੂੰ ਵੀ ਪਤਾ ਲੱਗੇ ਸਾਡੇ ਪੰਜਾਬੀਆਂ ਦਾ ਕੀ ਮੰਨਣਾ ਹੈ, ਕੀ ਕਹਿਣਾ ਹੈ। ਜ਼ਰੂਰੀ ਹੈ ਬਾਈ, ਸਾਡੀ ਜਿਹੜੀ ਪਬਲਿਕ ਹੈ ਇਹਨਾਂ ਤੋਂ ਸੁਨੇਹਾ ਕੀ ਆਉਂਦਾ ਇਹ ਵੀ ਜਾਣ ਲੈਣਾ ਮੇਰੇ ਲਈ ਜ਼ਰੂਰੀ ਹੈ, ਕਿਉਂਕਿ ਮੈਂ ਕੰਮ ਇਹਨਾਂ ਮੁੱਦਿਆਂ ਤੇ ਜਦੋਂ ਕਰਦਾ, ਪੰਜਾਬ ਦਾ ਚਾਹੇ ਕੋਈ ਵੀ ਮੁੱਦਾ, ਤਾਂ ਮੇਰੇ ਲਈ ਪੰਜਾਬ ਦੀ ਜਨਤਾ ਦਾ ਸਭ ਤੋਂ ਵੱਡਾ ਯੋਗਦਾਨ ਹੁੰਦਾ ਕਿ ਜਾਣ ਲੈਣਾ ਜ਼ਰੂਰੀ ਹੈ ਸਾਡੇ ਪੰਜਾਬੀਆਂ ਦੀ ਸੋਚ ਕੀ ਹੈ। ਤੁਹਾਡੀ ਪ੍ਰਕਿਰਿਆ ਹਲੇ ਤੱਕ ਨਹੀਂ ਆਈ ਬਾਈ। ਜ਼ਰੂਰ ਆਪਦੇ ਆਪਦੇ ਕਮੈਂਟ ਲਿਖਿਓ ਕਿ ਉਸ ਬੱਚੀ ਪ੍ਰਤੀ ਕੀ ਮਾਮਲਾ ਤੁਹਾਡੇ ਦਿਲ ਦੇ ਵਿੱਚ ਕੀ ਚੱਲ ਰਿਹਾ। ਉਹਦਾ ਵੀਡੀਓ ਮੈਂ ਅਪਲੋਡ ਕਰ ਚੁੱਕਿਆ ਬਾਈ, ਫੁੱਲ ਵੀਡੀਓ ਜਾ ਕੇ ਦੇਖ ਵੀ ਸਕਦੇ ਹੋ, ਤਾਂ ਉਹਨੂੰ ਸ਼ੇਅਰ ਵੀ ਜ਼ਰੂਰ ਕਰ ਦਿਓ ਤਾਂ ਕਿ ਬਹੁਤ ਸਾਰੇ ਸਾਥੀਆਂ ਨੂੰ ਹੋਰ ਵੀ ਪਤਾ ਲੱਗ ਜੇ, ਪੰਜਾਬ ਦੇ ਵਿੱਚ ਇਹੋ ਜਿਹੇ ਦਰਿੰਦਿਆਂ ਤੋਂ ਸੂਚਿਤ ਹੋ ਜਾਣ ਲੋਕ। ਚਲੋ ਠੀਕ ਹੈ ਜੀ ਪੰਜਾਬ ਵਾਲਿਓ, ਲਾਈਵ ਨੂੰ ਮੈਂ ਸਮਾਪਤ ਕਰਨ ਲੱਗਿਆ। ਤੇਰੀ ਤੁਹਾਡੀ ਕੋਈ ਪ੍ਰਕਿਰਿਆ ਨਹੀਂ ਆਈ ਬਾਈ।
ਜੇ ਤੁਹਾਡੀ ਪ੍ਰਕਿਰਿਆ ਆਉਂਦੀ ਤਾਂ ਆਪਾਂ ਜ਼ਰੂਰ ਲਾਈਵ ਕਰਦੇ ਅੱਗੇ, ਪਰ ਮੈਨੂੰ ਇਹ ਸੀ ਵੀ ਪੰਜਾਬ ਦੀ ਜਨਤਾ ਤੱਕ ਮੈਸੇਜ ਪਹੁੰਚਾਉਣਾ ਜ਼ਰੂਰੀ ਹੈ, ਤੁਹਾਡੇ ਨਾਲ ਗੱਲਬਾਤ ਕਰਨੀ ਜ਼ਰੂਰੀ ਹੈ, ਇਸੇ ਕਰਕੇ ਮੈਂ ਲਾਈਵ ਕੀਤੀ ਹੈ। ਜਿਹੜੀ ਮੈਂ ਵੀਡੀਓ ਅਪਲੋਡ ਕੀਤੀ ਹੈ ਨਾ ਹੁਣੇ, ਉਹਦੇ ਵਿੱਚ ਮੈਂ ਮੈਸੇਜ ਇਹੀ ਦਿੱਤਾ ਕਿ ਉਹਦੀ ਫਾਂਸੀ ਦਾ ਪ੍ਰਾਵਧਾਨ ਜਿਹੜਾ ਸੀਗਾ, ਉਹਦੀ ਮਾਂ ਨੂੰ ਲੈ ਕੇ ਕੀ ਹੈ, ਉਹਦੀ ਮਾਂ ਕਿਉਂ ਚੀਕਾਂ ਮਾਰ ਰਹੀ ਹੈ ਮੁੰਡੇ ਦੀ, ਉਹ ਵੀ ਸਾਰੀ ਗੱਲਬਾਤ ਤੁਹਾਨੂੰ ਉਸ ਵੀਡੀਓ ਦੇ ਵਿੱਚ ਮਿਲੂਗੀ। ਤਾਂ ਉਸ ਵੀਡੀਓ ਨੂੰ ਵੀ ਦੇਖ ਕੇ ਸ਼ੇਅਰ ਜ਼ਰੂਰ ਕਰ ਦਿਓ ਮੇਰਾ ਵੀਰ। ਸਾਰੇ ਹੀ ਸਾਥੀਆਂ ਦਾ ਧੰਨਵਾਦ ਆ ਜਿੰਨੇ ਤੁਸੀਂ ਜੁੜੇ ਹੋ, ਤਹਿ ਦਿਲੋਂ ਧੰਨਵਾਦ ਆ ਜੀ, ਤੇ ਬਹੁਤ ਬਹੁਤ ਧੰਨਵਾਦ ਸਾਰੇ ਭੈਣ ਭਰਾਵਾਂ ਦਾ, ਬਾਹਰੋਂ ਅੰਦਰੋਂ ਜਿੱਥੋਂ ਵੀ ਜੁੜੇ ਹੋ ਤੁਸੀਂ। ਤਾਂ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਤੇ ਚੜ੍ਹਦੀ ਕਲਾ ਦੇ ਵਿੱਚ ਰੱਖੇ ਰੱਬ ਤੁਹਾਨੂੰ, ਜਿਉਂਦੇ ਵਸਦੇ ਰੱਖੇ। ਤੇ ਆਪਾਂ ਹੁਣ ਲਾਈਵ ਨੂੰ ਸਮਾਪਤ ਕਰਾਂਗੇ। ਜੇ ਤੁਹਾਡੀ ਕੋਈ ਪ੍ਰਕਿਰਿਆ ਆਉਂਦੀ ਤਾਂ ਮੈਂ ਇਸ ਲਾਈਵ ਨੂੰ ਚਾਲੂ ਰੱਖਦਾ। ਠੀਕ ਹੈ ਜੀ, ਕਰੀਏ ਸਮਾਪਤ ਫਿਰ। ਪੰਜਾਬ ਵਾਲਿਓ, ਤੁਹਾਡੀ ਪ੍ਰਕਿਰਿਆ ਨਹੀਂ ਆਈ ਬਾਈ। ਮੈਂ ਜਾਣਨਾ ਚਾਹੁੰਦਾ ਸੀ ਪੰਜਾਬ ਦੀ ਸਾਡੀ ਆਡੀਅੰਸ ਤੋਂ, ਸਾਡੇ ਭੈਣ ਭਰਾਵਾਂ ਤੋਂ, ਸਾਡੀ ਜਨਤਾ ਤੋਂ ਕਿ ਪਬਲਿਕ ਦੇ ਵਿੱਚ ਕੀ ਮੈਸੇਜ ਹੈ। ਸਾਰਿਆਂ ਨੂੰ ਧੰਨਵਾਦ ਜੀ, ਮਿਲਦੇ ਹਾਂ ਫਿਰ ਵੀਡੀਓ ਦੇ ਵਿੱਚ ਹੀ। ਉਸ ਵੀਡੀਓ ਨੂੰ, ਜਿਹੜੀ ਲੇਟੈਸਟ ਵੀਡੀਓ ਮੈਂ ਹੁਣੇ ਅਪਲੋਡ ਕੀਤੀ ਹੈ, ਉਹਨੂੰ ਵੇਖ ਕੇ ਸ਼ੇਅਰ ਜ਼ਰੂਰ ਕਰਨਾ ਜੀ। ਸਾਰਿਆਂ ਨੂੰ ਧੰਨਵਾਦ ਹੈ ਤੇ ਚੜ੍ਹਦੀ ਕਲਾ 'ਚ ਰਹੋ ਬਾਈ, ਰੱਬ ਜਿਉਂਦੇ ਵਸਦੇ ਰੱਖੇ। ਧੰਨਵਾਦ।
ਕੀਤਾ ਹੋਇਆ, ਇਹਦੇ ਵਿੱਚ ਇੱਟਾਂ ਰੱਖੀਆਂ ਹੋਈਆਂ। ਕਣਕ ਜਿਹਾ।